ਇਹਨੇ ਬਾਹਰ ਜਨਾਨੀਆਂ ਰੱਖੀਆਂ
ਉਹ ਮੰਨਿਆ
ਓ ਭਾਬੀ, ਇਹ ਲੁੱਟੇ ਗਏ।
ਨੇ।
ਓ ਮੇਰੀਆਂ ਦੋ ਦੋ ਭਾਬੀਆਂ।
ਉਹ ਨਹੀਂ ਜੀ, ਇਹ ਗੱਲ ਹੈਗੀ ਏਦਾਂ ਦੀ।
ਮੈਨੂੰ ਪਹਿਲਾਂ ਹੀ ਦੱਸ ਦਿੰਦਾ, ਮੈਂ ਰਹਿੰਦੀ ਨਾ ਇੱਥੇ, ਮੈਂ ਚੱਲ ਜਾਂਦੀ।
ਹੁਣ ਮੇਰੀਆਂ ਤਿੰਨ ਤਿੰਨ ਭਾਬੀਆਂ ਹੋ ਗਈਆਂ।
ਮੈਂ ਮਰਦੀ ਖੱਪਦੀ ਰਹਿੰਦੀ ਤੇ ਤੇਰਾ ਮੈਂ ਕੰਮ ਕਰਦੀ ਕਿਤੇ ਆ ਨਾ, ਮੈਂ ਮਿੱਟੀ ਨਾ ਮਿੱਟੀ ਹੋ ਰਹਿੰਦੀ ਸਾਰਾ ਦਿਨ। ਤੈਨੂੰ ਮਾਸਾ ਸਮਝਣਾ ਆਈ ਓ, ਤੈਨੂੰ ਮਾਸਾ ਖਿਆਲ ਨਾ ਆਇਆ ਨਿੱਕੀ ਜਿਹੀ ਟਿੰਡ ਦਾ।
ਚੱਲ ਆਇਆ ਭਰਾਵਾ, ਉਹਨੂੰ ਵੀ ਘਰ ਦਾ ਕੰਮ ਕੁਮ ਕਰੂਗੀ ਇਹ ਵੀ।
ਉਹ ਮੰਨਿਆ, ਚੁੱਪ ਰਹਿ ਭਰਾਵਾ, ਕਿਉਂ ਡਿਆ ਵਾ ਨਾਪਸਾ ਬੱਕੀ ਜਾਨਾ ਵਾ?
ਕਿਉਂ ਉਹਨੂੰ ਪੈਸੇ ਦਿੰਦਾ ਵਾ?
ਤੇਰਾ ਤੇ ਆਪਣਾ ਵਿਆਹ ਨਹੀਂ ਹੋਇਆ, ਹੁਣ ਮੇਰਾ ਵੀ ਲੱਗਾ ਤੋੜਨ।
ਸੱਚ ਹੀ ਬੋਲਦਾ ਵਾ ਉਹ, ਕਹਿੰਦਾ ਮੇਰੇ ਕੋਲ ਪ੍ਰੂਫ ਹੈਗੇ ਆ।
ਮੇਰਾ ਵਿਆਹ ਸ-
ਇਹ ਤੋਂ ਵੱਧ ਹੋਰ ਕੀ ਹੋ ਸਕਦਾ?
ਮੇਰਾ ਸਵਾਹ ਸਵਾ ਭਾਬੀ, ਮੇਰਾ ਵਿਆਹ ਸਵਾਹ ਨਾ ਦੋ ਦੋ ਤਿੰਨੇ ਮੱਲੀਆਂ ਵਾ।
ਸੜ ਗਈ ਮੇਰੀ ਕਿਸਮਤ, ਸੜ ਗਈ ਮੇਰੀ ਕਿਤੇ।
ਲੈ
ਹੈਂ,
ਤੋਰ
ਸੱਚੀ?
ਉਹ ਉਦਾਂ ਡਿਆ ਕਰਨ ਵੀ ਚੱਲ ਜੇ ਪੇਕੇ, ਇਹਦਾ ਨਹੀਂ ਹੁੰਦਾ ਨਾ, ਕਹਿੰਦਾ ਵੀ ਤੇਰਾ ਵੀ ਘਰ ਤੋੜਨਾ ਮੈਂ।
ਆ ਆ ਪੇਕੇ ਚੱਲ ਜੇ। ਐਵੇਂ ਮੈਂ ਕਦੋਂ ਆਖਿਆ?
ਸਿਆਣੀ ਬਣ
ਝੂਠ ਨਹੀਂ ਬੋਲਦਾ ਉਹ।
ਆ ਮੈਂ ਕਦੋਂ ਆਖਿਆ?
ਤੂੰ ਮੇਰੇ ਠੰਡੇ ਦਿਮਾਗ ਨਾਲ ਸੋਚ, ਕਦੀ ਵੇਖਿਆ ਮੈਨੂੰ?
ਕਿੰਨੇ ਸਾਲ ਹੋ ਗਏ, ਮੈਂ ਕਦੀ ਆਖਿਆ ਵਾ?
ਸੱਚੀ ਆ?
ਤੂੰ ਭਾਬੀ, ਮੈਂ ਸੌ ਝੂਠੀ ਖਾਣੀ।
ਤੂੰ ਤੂੰ ਇਧਰ ਨੂੰ ਮੂੰਹ ਕਰ, ਇਹਦੀਆਂ ਗੱਲਾਂ ਨਾ ਸੁਣ।
ਤੂੰ ਅੱਖੀ ਵੇਖਿਆ ਸੀ? ਮੈਨੂੰ ਪਹਿਲਾਂ ਇਹਦੀ ਸੁਣ ਲੈਣ ਦੋ।
ਤੈ ਤੈਨੂੰ ਮੈਂ ਭੈਣ ਕਿਹਾ ਵਾ। ਤੇ ਤਾਂ ਤੂੰ ਹੁਣ ਉਹ ਸਾਰਾ ਪਿੰਡ ਕਹਿਣ ਡਿਆ ਵਾ ਬਾਹਰ ਨਿਕਲ।
ਤੂੰ ਅੱਖੀ ਵੇਖਿਆ ਸੀ? ਫੁੱਲ ਦਿੱਤਾ ਸੀ ਇਹਨੇ? ਗੁਲਾਬ ਦਾ ਸੀ ਕਿ ਕਿਹੜਾ ਸੀ?
ਗੁਲਾਬ ਦਾ ਦਿੱਤਾ ਈ ਉਹ।
ਹਾਏ ਹਾਏ ਰੱਬਾ ਵੇ, ਮੇਰੀ ਕਿਸਮਤ ਸੜ
ਉਹ ਬਾਬਾ,
ਗੁਲਾਬ ਦਾ ਕਿਹਨੂੰ ਗੁਲਾਬ ਦਾ ਕਿਹਨੂੰ ਦੇਈਦਾ ਵਾ?
ਗਈ। ਹਾਏ ਮੈਂ ਮਰ ਜਾ ਨੀ, ਮੇਰੇ ਕਿੱਥੇ ਕਰਮ ਫੁੱਟ ਗਏ, ਮੇਰੇ ਕਿੱਥੇ
ਉਹ ਭਰਾਵਾ ਚੁੱਪ ਕਰ ਜਾ, ਰੱਬ ਦਾ ਵਾਸਤਾ ਈ ਉਹ।
ਗੁਲਾਬ ਦਾ ਫੁੱਲ ਕਿਹਨੂੰ ਦੇਈਦਾ ਵਾ?
ਕਰਮ ਫੁੱਟ ਗਏ। ਹਾਏ ਮੇਰੇ ਕਿੱਥੇ ਵੇ, ਇੰਨੇ ਚਿਰ ਦਾ ਮੈਨੂੰ ਨੀ ਤੂੰ ਗੁਲਾਬ ਦਾ ਫੁੱਲ ਦਿੱਤਾ, ਕਿਹੜੀਆਂ ਨਖੱਤੀਆਂ ਨੂੰ ਬਾਹਰ ਫੁੱਲ ਦੇ ਕੇ ਆਉਣਾ
ਲੈ
ਅਨੇ ਆ
ਵਾ।
ਉਹ ਨਹੀਂ ਇਹੋ ਜਿਹੀ ਕੋਈ ਗੱਲ ਹੈਗੀ, ਤੂੰ ਕਿੱਦਾਂ ਮੈਂ ਯਕੀਨ ਦਿਵਾਵਾਂ?
ਹਾਏ ਹਾਏ ਹਾਏ
ਆ ਜੜੀ ਬੂਟੀ ਜਿਹੜੀ ਸੁਣ ਕੇ ਮਰ ਜੇ ਮੇਰੀ ਭਾਬੀ।
ਹਾਂ।
ਆ ਜਿਹੜੀ ਇਹਨਾਂ ਦੇ ਖੁਰਕ ਪੈ ਜਾਂਦੀ ਆ ਫੁੱਲਾਂ ਦੇ।
ਲੈ ਵੇਖ ਲੈ, ਇਹਨੇ ਸੁਣ ਲਾ ਗੱਲਾਂ।
ਮਰ ਜੇ, ਮੈਂ ਕਿਉਂ ਮਰਾਂ? ਮਰਨ ਮੇਰੀਆਂ ਉਹ ਰੰਡੀਆਂ ਬਾਹਰ ਜਿਹੜੀਆਂ ਰੱਖੀਆਂ ਨਖੱਤੀਆਂ।
ਉਹ ਖੁਰਕ ਤਾਂ ਆਓ ਮੈਂ ਮਰਦੀ।
ਇਹ ਕੋ ਜਰਿਆ ਨਹੀਂ ਜਾਂਦਾ, ਇੱਕੋ
ਹਾਏ
ਐ,
ਇਕੱਠਿਆਂ ਵੇਖ ਕੇ ਨਹੀਂ ਜਰਿਆ ਜਾਂਦਾ ਇੱਕੋ।
ਹਾਏ, ਮੈਂ ਕੀ ਕਰਾਂ, ਮੈਂ ਕਿਹਦਾ ਯਕੀਨ ਕਰਾਂ, ਕਿਹਦਾ ਨਾ ਕਰਾਂ ਮੈਂ?
ਉਹ ਸਵਾਹ ਜਰਿਆ ਜਾਂਦਾ ਵਾ। ਮੈਨੂੰ ਲੋਕੀ ਮੇਰੇ ਮਾਰੇ ਕਹਿੰਦੇ ਤੇਰੇ ਭਰਾ ਨੇ ਦੋ ਦੋ ਰੱਖੀਆਂ ਵਾ।
ਹਾਏ, ਹੈਂ?
ਤੂੰ ਹੋਰ
ਉਹ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਹੈਗੀ।
ਆ, ਗੱਲ ਨਹੀਂ ਹੈਗੀ।
ਉਹ ਤੂੰ ਸਿਆਣੀ ਬਣ, ਤੈਨੂੰ ਪਤਾ ਤਾਂ ਹੈਗਾ ਦੀਆਂ ਹਰਕਤਾਂ ਦਾ। ਅੱਗੇ ਕੀ ਕਰਦਾ ਹੁੰਦਾ ਸੀ? ਉਦਣ ਦਹੀਂ ਦਾਲ ਖਾਣ ਤੇ ਕੀੜਿਆ ਸੀ ਕੰਨ ਤੇਰੇ ਸਾਹਮਣੇ, ਉਦਣ ਇੱਥੇ ਪਿੱਟਣ ਡੈ ਪਿਆ।
ਕਦੀ ਕਦੀ ਉਹ ਸੱਚ ਵੀ ਬੋਲਦਾ ਵਾ।
ਭਾ ਤੇ ਭਾਬੀ, ਮੈਂ ਸੌ ਝੂਠੀ ਖਾਣੀ ਵੇ, ਕਿੱਦਾਂ ਟੈਨਸ਼ਨ ਹੋ ਕੇ ਰਹਿੰਦਾ, ਜੀਨ ਜੂਨ ਪਾ ਕੇ ਰਹਿੰਦਾ, ਕਦੀ ਵੇਖਿਆ ਕਾਂ?
ਆਹੋ ਆਹੋ, ਜੀਨ ਕਾਹਤੋਂ ਪਾਈ?
ਆਹੋ।
ਅੱਗੇ ਤੇ ਤੁਸੀਂ ਘਰ ਕੈਪਰੀ ਪਾ ਕੇ ਰਹਿੰਦੇ, ਜੀਨ ਕਾਹਤੋਂ ਪਾਉਂਦੇ ਹੁਣ? ਹੈਂ, ਕਿੱਡੀ ਕੁ ਅੱਗ ਲੱਗੀ ਤੁਹਾਨੂੰ? ਕਿਹੜੀਆਂ ਨਖੱਤੀਆਂ ਨੇ ਤੁਹਾਨੂੰ ਚੁੱਕਣਾ ਦਿੱਤੀ ਬਾਹਰ?
ਉਹ ਤੂੰ ਲਿਆ ਕੇ ਦਿੱਤੀ ਆ, ਫੇਰ ਹੀ ਲੱਗਾ ਪਾਉਣ, ਨਹੀਂ ਤੇ ਮੈਂ ਕੈਪਰੀ ਪਾ ਕੇ ਰੱਖਦਾ ਸੀ।
ਆ ਕਿੱਥੋਂ ਜੀ ਹੈ ਜੀ ਪਾਦੀ ਪੁੱਛ ਕੇ ਲੰਘਦਾ ਨਾ। ਵਿਚਾਰੀ ਮੇਰੀ ਭਾਬੀ, ਮੈਨੂੰ ਰੋਣਾ ਦਾ ਤੇਰੀ ਕਿਸਮਤ ਤੇ ਭਾਬੀ।
ਉਹ ਮੰਨਿਆ ਭਰਾਵਾ, ਰੱਬ ਦਾ ਵਾਸਤਾ, ਚੁੱਪ ਕਰ ਜਾ। ਤੂੰ ਤਾਂ ਸਾਲਾ ਮੈਨੂੰ ਵੀ ਬੜਾ ਬਣਾ ਦੇਣਾ ਲੱਗਦਾ ਤੂੰ।
ਹਾਏ ਹਾਏ, ਮੇਰੀ ਕਿਸਮਤ ਕਿਤੇ ਕਿੱਥੇ ਡਿੱਗ ਗਈ ਆ ਕੇ, ਮੈਨੂੰ ਕੀ ਪਤਾ। ਅੱਗੇ ਅੱਗੇ ਮੈਂ ਰਹਿ ਪਈ। ਆਪ ਚੁੱਕੋ ਆਪਣੇ ਫੁੱਲ ਫੁੱਲ।
ਜੇ ਮੇਰਾ ਭਰਾ ਨਾ ਨਾ ਹੁੰਦਾ, ਇਹਦੇ ਮੈਂ ਲੱਤਾਂ ਵੱਢ ਦੇਣੀਆਂ ਜੇ ਇਦਾਂ
ਅੱਗੇ ਮੈਂ ਰਹਿ ਗਈ, ਹੁਣ ਨੀ ਮੈਂ ਰਹਿਣਾ।
ਉਹ ਨਹੀਂ ਹੈਗੀ ਏਦਾਂ ਦੀ ਕੋਈ ਗੱਲ।
ਕਰਦਾ ਤੇ।
ਵੜ ਦੇ, ਮੈਂ ਚੱਲੀ ਆਪਣੇ ਪੇਕਿਆਂ ਨੂੰ।
ਉਹ ਨਹੀਂ ਹੈਗੀ, ਮੇਰੀ ਗੱਲ ਸੁਣ ਲਾ।
ਹੁਣ ਨੀ ਮੈਂ ਰਹਿਣਾ, ਏਦਾਂ ਹੀ ਚੱਲ ਜਾਣਾ ਮੈਂ।
ਚੱਲੀ ਓ, ਚੱਲੀ ਓ, ਤੇਰੀ ਵਾਲੀ ਵੀ ਚੱਲੀ ਓ।
ਉਹ ਭਰਾਵਾ, ਆ ਕੀ ਨਵਾਂ ਸੱਪ ਕੱਢ ਮਾਰਿਆ ਈ ਤੂੰ?
ਤੇ ਮੈਂ ਭੂਆ ਜੀ ਨਾਲ ਗੱਲ ਕੀਤੀ ਆ, ਮੈਨੂੰ ਪੈਸੇ ਦੇ ਰੁਪਈਆ ਤੀਹ ਹਜ਼ਾਰ ਰੁਪਈਆ।
ਉਹ ਤੂੰ ਆਪਣਾ ਤੇ ਕਰਾ ਲੈਣਾ, ਮੇਰੀ ਤੇ ਪੇਕੇ ਲੱਗਾ ਭਜਾ ਦੇਣ।
ਤੇ ਤੀਹ ਹਜ਼ਾਰ ਰੁਪਈਏ ਦੇ ਹੁਣੇ ਬਣਾ ਦਿੰਦਾ।
ਤੀਹ ਹਜ਼ਾਰ ਮੈਂ ਤੈਨੂੰ ਕਿੱਥੋਂ ਦੇ ਦਾਂ?
ਏਟੀਐਮ ਕਢਾ ਕੇ ਲਿਆ, ਅਜੇ ਅੱਧਾ ਘੰਟਾ ਹੈਗਾ ਹੀ ਉਹ। ਮੈਂ ਮਨ
ਦੇ ਦੇ, ਮੈਂ ਦੇ ਦਿੰਦਾ ਪੈਸੇ ਤੈਨੂੰ ਜਾ, ਪਰ ਉਹਨੂੰ ਕਹਿ ਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਝੂਠ ਵਾ।
ਆ ਅਜੇ ਨਹੀਂ, ਪਹਿਲਾਂ ਪੈਸੇ ਲਿਆ ਫੇਰ ਤਾਂ ਹਾਂ ਤੇ ਪੇਕੇ ਪੇਕੇ ਲਿਆਵਾਂਗੇ, ਫੇਰ ਕੀ ਆ।
ਜਾ ਮੇਰਾ ਭਰਾ, ਕਿਉਂ ਮੇਰਾ ਘਰ ਲਗਾ। ਉਹ ਤੈਨੂੰ ਪਤਾ ਪੇਕੇ ਜਾਣਾ ਸੌਖਾ ਵਾ ਕਿਤੇ?
ਉਹ ਭਰਾ ਤੁਸੀਂ ਮੁੱਕਰ ਜਾਣਾ ਉਸ ਵੇਲੇ। ਮੈਂ ਨੀ ਤਾਂ ਮੈਂ ਜਾ ਕੇ ਠੰਡਾ ਦੁੱਧ ਦਾ ਗਲਾਸ ਪੀ ਲਗਾ ਫਰਿੱਜ ਚੋਂ ਤੇ ਪੈਸੇ ਕੱਢ ਕੇ ਲਿਆ ਲਿਆ ਤੂੰ ਕਢਾ ਕੇ।
ਬੇਇੱਜ਼ਤੀ ਹੋਣੀ ਮੁੜ ਕੇ, ਉਹਨਾਂ ਮੇਰੀ ਬੇਇੱਜ਼ਤੀ ਕਰਨੀ ਵੀ ਆ ਗਿਆ ਵਾ।
ਐਵੇਂ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ ਕਿ ਮੈਂ ਨਹੀਂ ਆਉਣਾ, ਚੱਲੀ ਜਾਣਾ ਮੈਂ ਅੱਜ। ਇਹਨੂੰ ਇੱਕ ਵਾਰ ਨਾ ਸੁੱਝਿਆ ਵੀ ਮੈਂ ਕਿਹੜੇ ਕੰਮ ਕਰਨ ਲੱਗਾ।
ਭਾਬੀ ਕਿੱਥੇ ਐਲੀ ਆ?
ਚੱਲ ਚੱਲੀ ਆ ਮੈਂ, ਪਕਾਓ ਤੇ ਨਾਲੇ ਖਾਓ। ਤੁਹਾਨੂੰ ਦੋਵਾਂ ਭਰਾਵਾਂ ਨੂੰ ਅੱਗ ਲੱਗੀ।
ਮੇਰਾ ਕਸੂਰ ਭਾਬੀ ਮੇਰੇ ਵਿਆਹ ਤੇ ਆ ਜੀ, ਪਰ ਭਾਬੀ ਸੁਰਮਾ ਕਿਹਨੇ ਪਾਉਣਾ ਮੇਰੇ ਵਿਆਹ ਤੇ?
ਤੁਹਾਨੂੰ ਸੁਰਮੇ ਦੀ ਤੈਨੂੰ ਅੱਗ ਲੱਗੀ ਨਖੱਤਿਆ, ਤੇ ਮੇਰਾ ਘਰ ਉੱਜੜ ਗਿਆ ਵਾ। ਤੇਰਾ ਤੇ ਵਸਿਆ ਨਹੀਂ, ਤੂੰ ਮੇਰਾ ਵੀ ਨਹੀਂ ਵਸਣ ਦਿੱਤਾ।
ਕੰਮ ਤੇ ਆਹ ਰੁੱਚੇ ਕਰਦਾ ਵਾ।
ਕਿੱਥੇ ਚੱਲੀ ਆ?
ਚੱਲ ਜਾਣਾ ਮੈਂ ਅੱਜ, ਮੈਂ ਨਹੀਂ ਰਹਿਣਾ, ਛੱਡ ਦੋ ਮੈਨੂੰ। ਮੈਂ ਅੱਗੇ ਬਥੇਰਾ ਵੇਖ ਲਿਆ।
ਉਹ ਡੱਕ ਲਾ ਭਾਬੀ ਮੇਰੀ ਨੂੰ, ਸੁਰਮਾ ਕਿਹਨੇ ਪਾਉਣਾ ਵਾ?
ਸੋਨੀ, ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰਦੀ ਤੂੰ? ਤੈਨੂੰ ਆ ਸੜੇ ਦੀ ਗੱਲਾਂ ਦਾ ਯਕੀਨ ਵਾ?
ਕਾਹਦੀਆਂ ਗੱਲਾਂ ਤੇ ਯਕੀਨ ਕਰਾਂ? ਕੀ ਦੱਸਣ ਦੇ ਤੁਹਾਡਾ ਭਰਾ ਤੁਹਾਡੇ ਮੂੰਹ ਤੇ ਸਬੂਤ ਦੇ ਦੇ ਅਗਲੇ ਸਬੂਤ।
ਇਹਨੂੰ ਕਹ ਦੇ ਸਬੂਤ ਕਿੱਥੇ ਆ।
ਤੇ ਮੈਂ ਲਿਆ ਦਿੰਦਾ ਵਾ ਸਬੂਤ ਲਿਆ।
ਆਹੋ ਦੇ ਸੁ ਦੇ।
ਭਾਬੀ ਜਿਹਦੇ ਜਿਹਦੇ ਕੋਲ ਸਬੂਤ ਵਾ ਨਾ, ਉਹ ਪੈਸੇ ਮੰਗ ਲਿਆ ਵਾ, ਤੀਹ ਹਜ਼ਾਰ ਰੁਪਇਆ ਮੰਗ ਲਿਆ ਜੀ।
ਆਹੋ। ਕਿੰਨੇ? ਲਿਆ ਦੋ ਤੀਹ ਹਜ਼ਾਰ ਰੁਪਇਆ ਹੁਣੇ, ਮੈਂ ਸਬੂਤ ਵੇਖਣੇ, ਮੈਂ ਸਬੂਤ ਵੇਖਣੇ।
ਤੀਹ ਹਜ਼ਾਰ ਦੇ ਦੇਣਾ ਮੈਂ। ਉਹ ਉਹ ਸੱਜ ਦੇ ਪਰਸ ਤੇ ਤੂੰ ਉਹਦੇ ਨਾਲ ਗਵਾ ਦਿੱਤਾ ਵਾ, ਉਹਦੇ ਵਿੱਚ ਏਟੀਐਮ ਕਾਰਡ ਸੀ।
ਹਾਏ ਮੈਂ ਮਰ ਜਾ, ਸੜ ਗਈ ਮੇਰੀ ਕਿਸਮਤ।
ਉਹਦੇ ਵਿੱਚ ਹੀ ਉਹ ਕੁੱਤੇ ਲਈ ਫਿਰਦੇ ਤੇ ਮੈਂ ਆਵੇ ਮੇਰੇ ਕੋਲ ਹੀ ਹੋ ਤੇ ਮੈਂ ਫੜ ਕੇ ਲਿਆ। ਇਹਦੇ ਵਿੱਚ ਕਾਕਾ ਇਹ 'ਚ ਪੈਸੇ ਤਾਂ ਚ ਹੈ ਨਹੀਂ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਚ।
ਆਲਾ ਪਰਸ ਲੱਭਾ ਲੱਭ ਗਿਆ ਨਾ, ਵੇਖਿਆ ਮੇਰੇ ਤੇ ਸ਼ੱਕ ਕਰਦੇ ਸੀ।
ਭਾਬੀ ਉਹ ਕੁੱਤੇ ਲਈ ਫਿਰਦੇ ਇੱਥੇ, ਇੱਥੇ ਕੁੱਤੇ ਲਈ ਫਿਰਦੇ
ਉਹ ਦੇਖੋ ਕਿੱਥੋਂ ਆ ਗਿਆ ਇਹ? ਕੁੱਤੇ ਲਈ ਕਹਿੰਦੇ, ਕੁੱਤਾ ਇਸ ਅੰਦਰ ਕਿੱਥੇ ਆ ਗਿਆ ਸੀ?
ਇੱਥੇ ਥੋੜਾ, ਇੱਥੇ ਬਾਹਰ ਭਰਾ ਨਹਿਰ ਤੇ।
ਉਹ ਸਿਆਣੀ ਬਾਤ ਸਮਝ ਮੇਰੀ ਗੱਲ ਦਾ, ਵੇਖ ਲਾ ਹੁਣ।
ਨਹੀਂ, ਮੈਂ ਕਿਸੇ ਤੇ ਨਹੀਂ ਯਕੀਨ ਕਰ ਸਕਦੀ, ਮੈਨੂੰ ਤੁਹਾਡੇ ਦੋਵਾਂ ਤੇ ਨਹੀਂ ਵਿਸ਼ਵਾਸ ਹੈ ਕਿ ਤੁਸੀਂ ਦੋਵੇਂ ਝੂਠੇ
ਉਹ ਕਹਿੰਦਾ ਭਈਆ ਤੀਹ ਹਜ਼ਾਰ ਦੇ, ਮੈਂ ਨਹੀਂ ਤੇਰੇ ਭਰਾ ਦੀਆਂ ਫੋਟੋਆਂ ਪਾਣੀ ਕਿੱਥੇ ਪਾ ਦੇਣੀਆਂ ਵਾ।
ਹੈਂ।
ਆਹੋ
ਮੈਂ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਪੈਸੇ ਦੇ ਦਿੰਦਾ,
ਮੈਨੂੰ ਪੈਸੇ ਦੋ ਤੀਹ ਹਜ਼ਾਰ ਰੁਪਈਆ।
ਉਹ ਕੋਈ ਗ੍ਰਾਮ ਗਰੂਮ ਹੁੰਦਾ, ਕਹਿੰਦਾ ਉੱਤੇ ਪਾ ਦੇਣੀ ਆ, ਮੈਂ ਕਲਿੱਪ ਕਲਿੱਪ
ਕੋਈ ਨਹੀਂ ਪੈਸੇ ਦੇ ਦੇਣਾ। ਮੇਰੀ ਗੱਲ ਅੱਖੀਂ ਵੇਖ, ਸਬੂਤ ਲੈ ਕੋ, ਸਿਆਣੀ ਬਣ ਫੇਰ ਜਾਣੀ।
ਕਿਲੋ
ਤੁਹਾਡਾ ਭਰਾ ਵਾ, ਝੂਠ ਨਹੀਂ ਬੋਲ ਸਕਦਾ।
ਆਹੋ
ਚੱਲ ਇੰਨੀ ਤੇ ਮੇਰੀ ਮੰਨ ਲਾ, ਇਹਨੂੰ ਕਹ ਲਿਆ ਦੇ ਸਬੂਤ, ਅੱਖੀਂ ਵੇਖਿਆ ਤੂੰ, ਅੱਖੀਂ ਵੇਖ
ਉਹਨੇ ਮੈਨੂੰ ਦੋ ਦਿਨ ਦਾ ਟਾਈਮ ਦਿੱਤਾ ਵਾ।
ਅਕਸਰ ਉਹ ਅਕਸਰ ਉਹਨੇ ਕੋ ਵੇਖਿਆ ਤੇ ਉਹ ਫੇਰ ਹੀ ਦਿਆ
ਫੇਰ।
ਓਏ
ਖਪਣਾ। ਉਹਨੇ ਮੇਰੀ ਸਹੁੰ ਖਾ ਲਈ ਉਹਨੇ, ਤੇ ਜੇ ਸੱਚ ਹੋਈ ਤੇ ਮੈਂ ਤੇ ਮ-
ਆ ਮੇਰੀ ਭੈਣਾਂ ਵਰਗੀ ਭਾਬੀ ਆ, ਮੈਂ ਮਾਰਦੀ ਆ?
ਅਸਾਂ ਅਸਾਂ ਖਾਣਾ ਇੱਥੇ ਕੋਈ ਇੰਨੀ ਕੁ ਗੱਲ ਵਾ, ਇਹਨਾਂ ਨੂੰ ਕੋਈ ਮਰਨਾ ਤੇ ਤੂੰ ਆ, ਉਹਨੇ ਥੋੜੀ ਮਰਨਾ ਵਾ, ਸਹੁੰ ਤੇ ਤੇਰੀ ਖਾਧੀ ਆ।
ਹਾਂ ਇੰਨੀ ਗੱਲ ਕਰ ਤੇਰੀ ਤੇ ਇੱਡੀ ਵੇ ਭਰਾ, ਤੇਰਾ ਦੋ ਤੇ ਨਿਆਣੇ ਆ ਉਹਦੇ।
ਇਹਦੇ ਮਗਰ ਨਾ ਲੱਗ ਤੂੰ, ਇਹਦੇ ਮਗਰ ਨਾ ਲੱਗ।
ਹਾਏ ਮੈਂ ਨਹੀਂ ਰਹਿਣਾ, ਮੇਰੀ ਤੇ ਜਾਨ ਹੀ ਨਿਕਲ ਗਈ ਸੁਣ ਕੇ ਆ ਗੱਲਾਂ।
ਉਹਦਾ ਵੀਰ ਉਹਦਾ ਵੀਰ ਨਹੀਂ ਦੱਸ ਉਹਦਾ ਉਹਨਾਂ ਨਾਂ ਕੀ ਰੱਖੇ ਕੁੜੀ ਮੁੰਡੇ ਦੇ?
ਲਿਆ ਦੇ ਸਬੂਤ, ਲਿਆ ਕੇ ਦੇ, ਪੈਸੇ ਦੇ ਦੇਣਾ ਤੈਨੂੰ। ਮੈਨੂੰ ਨਹੀਂ ਪਤਾ ਕੀ ਰੱਖਿਆ।
ਹਾਏ ਨਾ ਵੀ ਰੱਖਿਆ।
ਤੂੰ ਕੁੜੀ ਮੁੰਡਾ ਹੈਗੇ ਆਗੇ
ਹਾਏ ਮੇਰੀ ਜਾਨ ਨਿਕਲ ਗਈ, ਮੈਨੂੰ ਜਾਨ ਦੇ ਵੀ ਧਰਤੀ ਵੇ ਦੇ ਦੇ ਮੈਨੂੰ, ਮੈਂ ਚੱਲ ਜਾਣਾ ਬਸ, ਮੈਂ ਚੱਲ ਜਾਣਾ ਹੁਣ।
ਮੇਰੇ ਭਾਬੀ ਨਹੀਂ ਸੁਰਮਾ ਪਾਉਣਾ ਵਾ, ਸੁਰਮਾ ਪਾਉਣਾ ਵਾ।
ਉਹ ਸਬੂਤ ਨੇ ਉਹਨੇ ਕਹਾ ਦੇ ਪਹਿਲਾਂ ਲਿਆ ਕੇ ਫੇਰ ਚੱਲ ਜੀ।
ਪੈਸੇ ਲਿਆ ਕੇ ਦੇ, ਮੈਂ ਉਹ ਸਬੂਤ ਮਟਾਵਾਂ ਤੇ ਮੁੜ ਕੇ ਮੈਂ ਤੈਨੂੰ ਲਿਆ ਕੇ ਵਿਖਾ ਲਾਂ।
ਤੈਨੂੰ ਮੈਂ ਪੈਸੇ ਦੇ ਦੂੰਗੀ, ਲਿਆ ਸਬੂਤ ਲਿਆ, ਸਬੂਤ ਲਿਆ ਕੱਢ
ਆ
ਉਹ ਪਹਿਲਾਂ
ਕੇ,
ਲਿਆ ਸਬੂਤ ਲੈ ਕੇ ਦੇ, ਤੈਨੂੰ ਪੈਸੇ ਉਸ ਵੇਲੇ ਦੇ
ਪੈਸੇ ਮੰਗਦੇ ਆ ਉਹ।
ਸਬੂਤ ਲਿਆ।
ਦਾਂਗੇ।
ਉਹ ਭਾਈ ਲਿਆ ਮੇਰੇ ਮੂੰਹ ਤੇ, ਮੈਂ ਸਬੂਤ ਪੈਸੇ ਦਿੰਨੀ, ਸਬੂਤ
ਲਿਆ।
ਭਾਬੀ ਕਿਹੜਾ ਬੇਵਕੂਫ ਕਹਿੰਦਾ ਪਹਿਲਾਂ ਪ੍ਰੂਫ ਦਊਗਾ ਤਾਂ ਉਹ ਬਾਅਦ ਵਿੱਚ ਪੈਸੇ ਦਊ।
ਲਿਆ। ਹਾਏ ਸੱਚੀ ਕਹਿੰਦੇ ਆ ਉਹ,
ਉਹ ਯਾਰ ਝੂਠ ਬੋਲਣ ਡਿਆ ਵਾ ਸਾਰਾ। ਇਹਨੂੰ ਸਾੜਨਾ
ਭਾਬੀ ਤੇਰੇ
ਸੱਚੀ ਆ?
ਹੁੰਦਾ ਤੇ ਜਦੋਂ ਇਕੱਠਿਆਂ ਨੂੰ ਵੇਂਦਾ ਨਾ, ਇਹਨੂੰ ਬਹੁਤ ਅੱਗ ਲੱਗਦੀ ਇਹਦੇ ਅੰਦਰ।
ਤੇਰੇ ਪੇ ਤੇਰੇ ਪੇਕੇ ਬਦਨਾਮੀ ਹੋ ਜਾਣੀ ਆ। ਹਾਏ ਭਾਬੀ, ਤੂੰ ਕਿੱਦਾਂ ਜਾਏਂਗੀ ਪੇਕੇ?
ਹਾਏ ਮੇਰੇ ਤੇ ਭਰਾਵਾਂ ਨੇ ਮੈਨੂੰ ਛੱਡਣਾ ਨਹੀਂ, ਉਹਨੇ ਕਹਿਣਾ ਅੱਜ ਕਿਹਦੇ ਤੈਨੂੰ ਲੜ ਲਾਤੀ, ਤੈਨੂੰ ਮੈਂ ਕੀ ਮੈਂ ਦੱਸੂੰਗੀ ਉਹਨਾਂ ਨੂੰ, ਕਿਹੜਾ ਮੂੰਹ
ਮੇਰੇ ਸਾਹ
ਉਹ ਨਹੀਂ ਯਾਰ, ਏਦਾਂ ਦੀ ਕੋਈ ਗੱਲ ਹੈਗੀ।
ਦਿਖਾਉਂਗੀ?
ਭਾਬੀ ਤੂੰ ਕਰਾਈ ਵੀ ਜਾਂਦੀ ਲਵ ਮੈਰਿਜ ਹੀ ਇੰਨਾ
ਹੁਣ ਮੈਂ ਤੈਨੂੰ ਅਸੀਂ ਸੀਨਾ ਚੀਰ ਕੇ ਵਿਖਾ ਦਾਂ।
ਮੈਂ ਤਾਂ ਉਦੋਂ ਸੋਚਿਆ ਵੀ ਨਹੀਂ, ਇਹਦੇ ਮਗਰ ਲੱਗ ਕੇ ਘਰੋਂ ਪੈਰ ਪੁੱਟੇ, ਆਪਣੀ ਜ਼ਿੰਦਗੀ ਤਬਾਹ ਕੀਤੀ, ਆਪਣੇ ਪੇਕੇ ਵੀ ਮਿਲਣੋਂ ਛੱਡੇ। ਜੇ ਵਿਚਾਰੇ ਮਿਲੇ ਮਿਲੇ ਤੇ ਹੁਣ ਫੇਰ ਇਹਦੀ ਉਹੀ ਹਰਕਤਾਂ।
ਕਿੱਡਾ ਰਾਂਝਾ ਲੱਭਾ ਹੋਵਾ ਵੇ।
ਮੈਂ ਤੇ ਵੇਖਿਆ ਹੀ ਨਹੀਂ ਕੋਈ ਇਹਦੇ ਵਾਸਤੇ।
ਮੰਨਿਆ, ਦੱਸ ਦੇ ਮੈਨੂੰ ਪਰਸ ਕਿੱਥੋਂ ਲੱਭਾ ਤੈਨੂੰ? ਸੱਚਵਾ ਦੱਸ ਦੇ, ਸਾਰੀ ਲੜਾਈ ਇੱਥੋਂ ਸ਼ੁਰੂ ਹੋਈ ਉਹ, ਦੱਸ ਦੇ।
ਉਹ ਭਰਾਵਾ ਤੇ ਭਰਾਵਾ ਤੂੰ ਪੈਸੇ ਦੇ ਕੇ ਸੁੱਟਤਾ ਨਾ ਇੱਥੇ ਕਿਤੇ ਨਾਲ ਆਉਂਦਾ ਮਰਾ ਜਾਂ ਭਾਬੀ ਛੁੱਟ ਗਈ ਹੋਣੀ ਆ।
ਨਹੀਂ ਤੇ ਮੈਂ ਤੈਨੂੰ ਗੋਲੀ ਮਾਰ ਦੂੰ, ਸੱਚਵਾ ਦੱਸ ਦੇ।
ਉਹ ਵੱਡੀ ਭਾਬੀ ਛੁੱਟ ਗਈ ਹੋਣੀ ਜਾਂ ਤੂੰ ਦੇ ਆ ਆਪਣੀ ਨਾਲ ਦੀ ਨੂੰ ਪੈਸੇ ਬੂਏ।
ਵੇਖਿਆ ਵੇਖਿਆ, ਪੱਕਾ ਤੁਹਾਡੀ ਭਾਬੀ ਕਿਤੇ ਸੁੱਟ ਗਈ ਕੱਢ ਕੇ ਪੈਸੇ, ਨਹੀਂ ਤੇ ਉਹ ਅੱਗੇ ਨਾ ਪਿੱਛੇ ਨਾ ਜਾਵੇ।
ਇਹ ਤੇਰੇ
ਉਹਨੇ ਹੁਣ ਹੀ ਕਿਉਂ ਜਾਣਾ ਸੀ? ਅਕਸਰ ਪੈਸੇ ਕੱਢੇ ਤੋਂ ਫੇਰ ਹੀ ਗਈ ਆ।
ਭਾਬੀ ਮੈਂ ਤਾਂ ਭਲਾ ਮਾਨਸ ਬੰਦਾ, ਰੱਬ ਦਾ ਜੀ।
ਉਹ ਇਹਦੀਆਂ ਰਮਜ਼ਾਂ ਸਮਝ।
ਦੋ ਰੋਟੀਆਂ ਖਾਣੀਆਂ ਤੂੰ ਦੇ ਦੇਂਗੀ, ਦੋ ਰੋਟੀਆਂ ਵੱਡੀ ਭਾਬੀ ਤੇ ਉਹ ਤੇ ਖਾ ਲੂੰਗਾ।
ਵੇਖ ਲਾ ਰੱਬ ਦਾ ਜੀ।
ਤੁਸੀਂ ਤੇ ਇੰਨਾ ਸਾਰਾ ਟੱਬਰ ਤੁਹਾਡਾ ਝੂਠਿਆਂ ਦਾ ਨਾ, ਮੈਂ ਕਿਸੇ ਤੇ ਨਹੀਂ ਯਕੀਨ ਕਰ ਸਕਦੀ ਕਿਸੇ।
ਜਨ ਇਹ ਸਾਰੇ ਹੈ ਹੀ ਝੂਠੇ ਆ ਤੇ ਆ ਝੂਠਾ।
ਮੇਰੇ ਤੇ ਕਰ, ਮੈਂ ਤੇਰਾ ਆਪਣਾ ਵਾ ਨਾ, ਮੇਰੇ ਤੇ ਯਕੀਨ ਕਰ। ਨਹੀਂ ਏਦਾਂ ਦੀ ਕੋਈ ਗੱਲ ਹੈਗੀ।
ਦੋ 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 ਵਿਆਹ, ਦੋ ਦੋ ਬੱਚੇ ਬਾਹਰ, ਇੱਕ ਇੱਥੇ ਬੱਚਾ ਨ- ਤੂੰ ਸੱਚਾ।
ਹਾਏ ਮੈਂ ਮਰ ਜਾ ਸੱਚੀ, ਹਾਏ ਸੱਚੀ, ਹਾਏ
ਹਾਂ ਤੋਰ
ਮੈਂ ਨਹੀਂ ਜਾਣ ਦੇਣਾ, ਇਹ ਝੂਠ ਵਾ, ਮੈਂ ਨਹੀਂ ਜਾਣ ਦੇਣਾ।
ਹਾਏ ਹਾਏ ਮੈਂ ਮਰ ਕਿਉਂ ਨਹੀਂ ਗਈ ਉਦਣ ਜਿੱਦਣ ਤੇਰੇ ਨਾਲ ਨਿਕਲ ਕੇ ਆਈ ਸੀ ਮੈਂ ਮੈਂ ਉਦਣ ਹੀ ਮਰ ਜਾਂਦੀ ਮੈਂ।
ਹਾਏ ਭਾਬੀ ਤੇ ਹੋਰ ਭਾਬੀ
ਕੀ ਫਾਇਦਾ ਮੈਨੂੰ ਹੋਇਆ ਤੇਰੇ ਨਾਲ ਨਿਕਲ ਕੇ ਆਈ ਦਾ।
ਮੰਨਿਆ ਚੁੱਪ ਕਰ ਜਾ, ਹੁਣ ਬੋਲੀ ਨਾ।
ਮੈਂ ਕੀ ਬੋਲਣ ਡਿਆ ਵਾਂ?
ਨਹੀਂ ਮੈਂ ਢਾ ਲੈਣਾ ਤੈਨੂੰ, ਚੁੱਪ ਕਰ ਜਾ। ਤੂੰ
ਤੇ ਭਰਾ
ਹਾਏ ਹਾਏ
ਮੇਰਾ ਘਰ ਲੱਗਾ ਉਜਾੜਨ।
ਭਾਬੀ ਮਾੜੇ ਦੇ ਜ਼ੋਰ ਚੱਲਦਾ ਵੇਲਾ ਦਾ,
ਸੜ ਗਈ ਕਿਸਮਤ ਮੇਰੀ।
ਗਰੀਬ ਦੇ ਜ਼ੋਰ ਚੱਲਦਾ ਹੀ ਆ।
ਪਰੇ ਹੋ ਜਾ, ਮੈਨੂੰ ਨਾ ਹੱਥ ਲਾਓ, ਤੁਸੀਂ ਸਾਰੇ ਝੂਠੇ ਆ, ਸਾਰੇ
ਭਾਬੀ
ਕਿਉਂ ਵਾ ਪੈ ਗਈ ਠੰਡ ਤੈਨੂੰ ਹੁਣ?
ਝੂਠੇ ਆ, ਸਾਰੇ ਝੂਠੇ ਸੀ।
ਭਾਬੀ ਜੇ ਤੂੰ ਮੈਨੂੰ ਪੈਸੇ ਦੇ, ਮੈਂ ਸਬੂਤ ਲੈ ਕੇ ਦੇ ਦੂੰਗਾ। ਇਹਦੇ ਮੂੰਹ ਤੇ ਮਾਰਨੇ, ਇਹਨੂੰ ਘਰੋਂ ਕੱਢਣਾ ਫੇਰ ਆਪਾਂ।
ਲਿਆ ਦੇ ਸਬੂਤ, ਮੈਂ ਆਪੇ ਘਰ ਛੱਡ ਕੇ ਚੱਲ ਜੂੰਗਾ। ਲਿਆ, ਇਹਨੂੰ ਕਹਿ ਲਿਆ। ਇਹ ਤੇ ਮੇਰਾ ਘਰ ਲੱਗਾ ਉਜਾੜਨ, ਆਪਣਾ ਇਹਦਾ ਵਸਿਆ ਨਹੀਂਗਾ, ਮੇਰਾ ਵਸਿਆ ਵਸਿਆ ਲੱਗਾ ਉਜਾੜਨ। ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ।
ਅੱਛਾ ਮੈਂ ਤਾਂ ਹੁਣ ਇੱਥੇ ਰਹੂੰਗੀ, ਮੈਂ ਵਿਆਹ ਕੇ ਆਈ ਇਸ ਘਰ 'ਚ, ਮੇਰਾ ਮੁੰਡਾ ਵਾ, ਮੈਂ ਮੁੰਡਾ ਆਪਣਾ ਛੱਡ ਕੇ ਕਿੱਦਾਂ ਜਾਵਾਂ? ਕੱਢੂੰਗੀ ਤੇ ਉਹ ਕੰਜਰੀ ਨੂੰ, ਉਹ ਜਿਹੜੀ ਨਖੱਤੀ ਕੇ ਜਿਹੜੀ ਤੈਨੂੰ ਲੜ ਲਾਇਆ ਮਗਰ,
ਉਹ ਮੈਂ ਵੀ ਤਾਂ ਕਹਿਣਾ ਵਿਆਹ ਕੇ ਆਈ ਆ।
ਭਾਬੀ ਪੇਕੇ ਜਾ, ਆਪਣੇ ਵੀਰਾਂ ਨੂੰ ਦੱਸ, ਇਹਦਾ ਮਾਂਜਾ ਲਵਾ, ਸੁਧਰਨਾ ਫੇਰ ਹੀ ਉਹ।
ਨਾਲੇ ਤੈਨੂੰ ਵੀ ਕੱਢੂੰਗੀ। ਮਾਂਜਾ ਮੈਂ ਤੁਹਾਡਾ ਦੋਵਾਂ ਦਾ ਹੀ ਲਵਾ ਦੇਣਾ। ਮੇਰੇ ਭਰਾ ਤੇ ਖੱਬੀ ਖਾਨ ਵਾ, ਉਹਨਾਂ ਦੀ ਤੇ ਅੱਖ ਦੀ ਘੂਰ ਹੀ ਨਹੀਂ ਮਾਰ ਤੇ ਹੱਥ ਤੇ ਕਿਤੇ ਦੂਰ।
ਨਾ ਤਾਂ ਦੋ ਦੋ ਰੱਖੀਆਂ ਨੇਗੇ।
ਉਹਨਾਂ ਕਿਹਾ ਇਹਨੂੰ ਗੋਲੀ ਮਾਰ ਦੇ ਪਹਿਲਾਂ ਇਹਨੂੰ ਗੋਲੀ-
ਚਾਕੂ ਨਾਲ ਛਾਤੀ ਉੱਤੇ ਲਿਖਿਆ ਏ ਨੈਣੀ, ਤੇਰੇ ਪਿਆਰ ਵਿੱਚ ਹੋ ਗਿਆ ਸਦਾਈ ਚੱਲੀਏ। ਚਾਕੂ ਨਾਲ ਛਾਤੀ ਉੱਤੇ ਲਿਖਿਆ ਏ ਨੈਣੀ। ਚਾਚਾ ਕਿੱਥੇ ਬੈਠਾ ਵਾ? ਇਹ ਤੇ ਇਦਾਂ ਬੈਠਾ ਜਾਂ ਕੁੜੀ ਨੱਪ ਕੇ ਬੈਠਾ ਹੁੰਦਾ ਵਾ। ਚਲ ਚਾਚੇ ਕੋਲ ਜਾਣਾ ਵਾ। ਤੜਕ ਚੂੜਾ ਟੁੱਟਿਆ ਟੁੱਟਿਆ ਵਿਹਾਨ ਦਿਆ, ਤੜਕ ਚੂੜਾ ਟੁੱਟਿਆ। ਜੀ ਬੰਨ੍ਹ ਲਈ ਪੱਗ, ਨੈਣੀ ਲੈ ਕੇ ਆਉਂਦੇ ਆ। ਚਾਚੇ ਨੂੰ ਖੜਦਾ ਨਾਲ।
ਓਏ ਆ ਭਤੀਜਾ,
ਚਾਚਾ ਚੱਲ ਫੇਰ ਚੱਲੀਏ।
ਕਿੱਥੇ ਜਾਣਾ ਈ ਓ?
ਉਹ ਤੇਰੀ ਨਹੁੰ ਲੈ ਕੇ ਆਈਏ। ਤੂੰ ਚਾਹ ਪੀਂਦਾ ਰਿਹਾ ਕਰ, ਤੇਰਾ ਫੁੱਲ ਛੱਡਣਾ ਹੀ ਓ।
ਤੂੰ ਵੀ ਪੀਣੀ ਏ ਤੇ ਪੀ ਲਾ, ਵੇਖ ਲਾ ਇਹ ਬਾਲਟੀ ਭਰ ਕੇ ਮੈਂ ਚਾਹ ਦੀ ਰੱਖੀ ਓ।
ਬਾਲਟੀ ਵੀ ਚੰਗੀ ਹੈਗੀ ਏ।
ਵੇਖ ਲਾ।
ਹੂੰ।
ਆਉਂਦਾ ਜਾਂਦਾ ਮੈਂ ਕੋਈ ਨਾ ਕੋਈ ਆਣ ਕੇ ਬਹਿ ਜਾਂਦਾ, ਮੈਂ ਚਾਹ ਰੱਖ ਕੇ ਬਹਿ ਜਾਂਦਾ, ਕੋਈ ਨਾ ਕੋਈ ਮੈਂ ਕਿਹਾ ਆਊਗਾ ਹੀ ਆਪੇ।
ਆ ਤੂੰ ਲੰਗਰ ਹੀ ਲਾਇਆ ਵਾਗੇ।
ਲੰਗਰ ਹੀ ਲਾਇਆ, ਆਉਂਦੇ ਸਾਰੇ ਹੀ ਆ ਚਾਹ ਪੀਣ, ਆਉਂਦੇ ਏਦਾਂ ਆਉਂਦੇ ਆ, ਚਾਹ ਪੀ ਜਾਂਦੇ ਆ। ਇਹ ਨਹੀਂ ਕੋਈ ਆਂਦਾ ਵੀ ਤੈਨੂੰ ਰਿਸ਼ਤਾ ਨਾ ਕਰਾਈਏ, ਏਦਾਂ ਕਿਸੇ ਨੇ ਨਹੀਂ ਅਜੇ ਤੱਕ ਆਖਿਆ ਲੈ ਵੀ।
ਚਾਹ ਪੀਣ ਕੌਣ ਦਾ ਖਾਣ ਤੇਰੇ ਕੋਲ ਭੁੱਕੀ ਭੱਕੀ ਆਉਂਦੇ ਆ, ਹੋਰ ਬਹਾਨੇ ਬਹੂਨੇ ਨਾਲ ਖਾਂਦੇ ਖਾਂਦੇ ਸਾਰੇ ਹੁੰਦੇ ਆ, ਪਰ ਖਾਂਦੇ ਚੋਰੀ ਦੀ ਤੇ ਮੰਗਵੀਂ ਖਾਂਦੇ ਆ, ਆਪਣੇ ਕੋਲੋਂ ਲੈ ਕੇ ਨਹੀਂ ਖਾਂਦੇ।
ਅੱਜ ਚੱਲ ਅੱਛਾ ਕੋਈ ਨਹੀਂ, ਏਦਾਂ ਲੰਗਰ ਹੀ ਹੁੰਦਾ ਵਾ, ਇਹ ਕੋਈ ਗੱਲ ਹੀ ਨਹੀਂ।
ਹੂੰ। ਤੇ ਜੇ ਕਹਿਣਾ ਕਿ ਉਹ ਨਸ਼ੇ ਕਰਦਾ, ਉਹ ਨਸ਼ੇ ਕਰਦਾ, ਉਹ ਨਸ਼ੇ ਕਰਦਾ, ਤੇ ਖਾਂਦੇ ਸਾਰੇ ਹੀ ਹੁੰਦੇ ਆ।
ਆਹੋ ਏਦਾਂ ਹੀ ਏਦਾਂ ਹੀ ਆ। ਅੱਜ ਬੜੀ ਗੱਡੀ ਹੋਵੇ।
ਤੇ ਮੈਂ ਤੇ ਗੱਡ ਕੇ ਆਇਆ ਵਾਂ ਕਿ ਤੂੰ ਚੱਲੀਏ ਲੈ ਕੇ ਤੇਰੀ ਨਹੁੰ ਨੂੰ ਆਈਏ ਕਿ ਨੈਣੀ ਨੂੰ।
ਮੈਂ ਨਾ ਉਹ ਗੱਲ ਤੂੰ ਕਰਨ ਡਿਆ ਕਿ ਮਾਂ ਜੰਮੀ ਨਾ ਜੰਮੀ ਪੁੱਤ ਬਨੇਰੇ ਤੇ, ਤੇ ਉਹਦਾ ਨਾ ਦਾ ਕੋਈ ਥਾਂ ਟਿਕਾਣਾ ਦਾ ਕਿਸੇ ਪਤਾ ਨਹੀਂ ਵੀ ਕਿੱਥੇ ਰਹਿੰਦੀਆਂ ਕਿੱਥੇ ਨਹੀਂ, ਤੇ ਤੂੰ ਅੱਗੋਂ ਹੀ ਸੂਹੇ ਚੀਰੇ ਵਾਲੇ ਉਹ ਪੱਗ ਬੰਨ ਕੇ ਆ ਗਿਆ ਸੂਹੀ।
ਉਹ ਬੜੀਆਂ ਬਾਨੀ ਨਾਲ ਪਿੱਠ ਲੱਗਦੀ ਉਹਨਾਂ ਦੀ, ਕੋਠੀ ਨਹੀਂ ਪਤਾ।
ਉਹ ਮੈਂ ਤੇ ਬਥੇਰਾ ਤੁਰਿਆ ਫਿਰਦਾ ਵਾਂ ਵੀ ਕਿਤੇ ਉਹਨਾਂ ਦਾ ਥੋ ਪਤਾ, ਕੋਈ ਥੋ ਟਿਕਾਣਾ ਉਹਨਾਂ ਦਾ ਲੱਭ ਜੇ, ਉਹ ਲੱਭਦਾ ਹੀ ਨਹੀਂ। ਇੱਕ ਵਾਰ ਮਿਲੀ ਮੈਨੂੰ ਉਹ ਨਿਹਾਲੇ ਕੇ ਘਰ ਲਾਗੇ ਜਦੋਂ ਮੈਂ ਗਿਆ ਸੀ, ਉਹ ਤੇ ਫਿਰਦੀ ਬੜੀ ਦੂਰ ਦੂਰ ਤੱਕ ਆ ਭਰਾਵਾ, ਉਹਦੀ ਭੂਆ ਜਿਹੜੀ ਆ।
ਉਹਨਾਂ ਦੇ ਕੰਮ ਹੀ ਫਿਰਨ ਵਾ ਚਾਚਾ, ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ, ਮੈਨੂੰ ਲੱਭ ਪੈਣੀ ਆ ਤੇ ਚੱਲ ਚੱਲੀਏ ਲੈ ਕੇ ਆਈਏ।
ਉਹ ਸੂਏ ਵੇ ਚੀਰੇ ਵਾਲਿਆ ਮੈਂ ਕਹਿੰਦੀ ਆ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆ।
ਤੂੰ ਛਾਂ ਤੇ ਮੈਂ ਕਰ ਦੂੰਗਾ, ਬਹਿਣ ਵਾਲੀ ਬਣੇ, ਚੱਲ ਚੱਲੀਏ, ਆਊ ਤੇ ਬਹੂਗੀ।
ਉਹ ਚੱਲਦੇ ਚੱਲ ਕੋਈ ਨਹੀਂ ਚੱਲ ਜਾਂਗੇ। ਉਹ ਮੁੜ ਕੇ ਗੋਪੀ ਨੇ ਕੋਈ ਗੱਲ ਕੀਤੀ ਕਿ ਨਹੀਂ ਮੁੜ ਕੇ ਪੈਸੇ ਪੂਸੇ ਦੀ ਹੋਈ ਗੱਲ ਘਰ ਕਿ ਨਹੀਂ?
ਗੱਲ ਕਾਦੀ ਹੋਈ, ਅੱਜ ਕੱਲ ਤੇਲ ਹੀ ਨਕਲੀ ਆਉਣ ਡਿਆ ਪਿਆ ਚਾਚਾ। ਮੈਂ ਤੇ ਬਥੇਰਾ ਤੇਲ ਪਾਇਆ, ਅੱਗ ਲੱਗ ਜੂ ਲੱਗ ਜੂ, ਪਰ ਉੱਥੇ ਤੇ ਕੰਮ ਹੈ ਹੀ ਨਹੀਂ ਤੇ।
ਕੀ ਆਂਦੇ?
ਮੈਂ ਲੜਾਈ ਬਥੇਰੀ ਪਾਈ ਕਿ ਤੇਰੇ ਘਰ ਦੀ ਬਾਹਰ ਗੱਲਬਾਤ ਹੀ, ਉਹਦੇ ਨਿਆਣੇ ਵੀ ਹੈਗੇ ਹੀ ਉਹ।
ਅੱਛਾ।
ਉਹ ਪਹਿਲਾਂ ਤੁਰਨ ਲੱਗੀ, ਮੁੜ ਕੇ ਪਤਾ ਨੀ ਕੀ ਮਨ ਚ ਆਈ, ਕਹਿੰਦੀ ਮੇਰਾ ਘਰ ਆ, ਮੈਂ ਇੱਥੋਂ ਜਾਣਾ ਹੀ ਨਹੀਂ ਆ।
ਹੈਂ। ਹੈਂ।
ਮੈਂ ਕਹਿੰਦੀ ਮੈਨੂੰ ਪ੍ਰੂਫ ਦੇ, ਮੈਂ ਪ੍ਰੂਫ ਮੈਂ ਤੈਨੂੰ ਲਿਆ ਦੂੰਗਾ, ਤੇ ਮੈਨੂੰ ਰੁਪਈਆ ਤੀਹ ਹਜ਼ਾਰ ਦੇ।
ਹੈਂ। ਅੱਛਾ।
ਉਦਾਂ ਜਾਂ ਗੋਪੀ ਦੇ ਦੂਗਾ ਤੀਹ ਹਜ਼ਾਰ ਰੁਪਈਆ ਤੇ ਜਾਂ ਉਹਦੀ ਘਰ ਦੀ ਦੇ ਦੂਗੀ।
ਹਾਂ।
ਪੈਸੇ ਦਾ ਇੰਤਜ਼ਾਮ ਮੈਂ ਕਰ ਲਿਆ ਵਾ।
ਕਰ ਲਾ ਕਰ ਲਾ ਫਿਰ ਪੈਸੇ ਦਾ ਇੰਤਜ਼ਾਮ ਕਰ। ਤੂੰ ਚਾਹ ਪੀ, ਫੜ ਆ। ਮੈਂ ਕੱਪ ਰੱਖੇ ਸੀ ਉੱਥੇ, ਮਿੱਟੀ ਘਟਾਵੜਾ ਪੈਂਦਾ ਤੇ ਮੈਂ ਲਫਾਫੇ ਪਾ ਕੇ ਰੱਖ ਲਏ ਆ। ਛੜੇ ਬੰਦੇ ਦਾ ਕੀ ਹੁੰਦਾ ਵਾ, ਸਾਡੀਆਂ ਕਿਹੜੀਆਂ ਉੱਥੇ ਉਹ ਹੁੰਦੀਆਂ ਵਾ ਜਾਲੀਆਂ ਜੂਲੀਆਂ ਜਾਂ ਇਹ ਬਣਾਏ ਕੱਖ ਨੀ ਗਾ ਤੇ ਬਣਿਆ ਹੀ ਕੱਖ ਨੀ ਮੇਰੇ ਕੋਲ।
ਬੜੂਏ ਦੇ ਜਿਹੜੇ ਕਾਗਜ਼ ਕੂਗਜ਼ ਮੈਂ ਮੋੜ ਤੇ ਉਹਨੂੰ, ਉਹ ਮੇਰੇ ਕੋਲ ਨਿਕਲ ਗਿਆ ਮੂੰਹ ਚੋਂ, ਤੇ ਮੈਂ ਕਿਹਾ, ਕਹਿੰਦੇ ਪੈਸੇ ਤੇ ਕਢਾ ਕੇ ਤੈਨੂੰ ਦਿੰਨੇ ਆ ਤੇ ਏਟੀਐਮ ਚੋਂ।
ਹੈਂ। ਅੱਛਾ।
ਤੇ ਮੈਂ ਕਿਹਾ ਉਹ ਤੇ ਏਟੀਐਮ ਸਾਡਾ ਕਹਿੰਦਾ ਗਵਾਚ ਗਿਆ ਵਾ।
ਹੈਂ।
ਤੇ ਮੈਂ ਕਿਹਾ ਮੈਂ ਲੱਭ ਦਿੰਦਾ ਵਾ, ਮੈਨੂੰ ਮੁੜ ਕੇ ਮੈਂ ਕੱਢ ਕੇ ਦੇ ਦਿੱਤਾ, ਮੁੜ ਕੇ ਮੈਨੂੰ ਗੱਲ ਨਾ ਕੋਈ ਹੋਰ ਏ।
ਫਿਰ
ਫਿਰ ਮੈਂ ਕਿਹਾ ਕੁੱਤੇ ਖੜ ਖੜ ਬੜੂਆ ਖੜੀ ਫਿਰਦੇ।
ਓਹੋ, ਉਹ ਏਦਾਂ ਬੰਦਾ ਚੋਰ ਬਣ ਜਾਂਦਾ, ਦੱਸੀਦਾ ਹੀ ਕੱਖ ਨਹੀਂ ਹੁੰਦਾ।
ਉਹ ਮੈਂ ਤਾਂ ਲਾਲਚ ਦਵਦਾ।
ਮੈਂ ਤੇ ਮੈਂ ਵੀ ਪੈਸੇ ਆਵੇ ਕਢਾਏ ਆ, ਰੱਖੇ ਤੇਰੇ ਲਈ। ਮੈਂ ਕਿਹਾ ਕਿਹੜਾ ਵੇਲੇ ਕਰ ਹਾਂ ਕਰੇ ਤੇ ਮੈਂ ਫੜਾ ਫਟਾਫਟ ਫੜਾਵਾਂ। ਇੱਕ ਗੱਲ ਹੋਰ ਵੀ ਓ, ਮੇਰੇ ਮਨ 'ਚ ਵਿਚਾਰ ਆਉਣ ਡਈ ਸੀ ਵੀ ਮੈਂ ਡੱਬਾ ਲੈ ਕੇ ਆਵਾਂ ਲੱਡੂਆਂ ਦਾ ਤੇ ਤੈਨੂੰ ਦਵਾਂ ਤੇ ਤੂੰ ਘਰ ਵੰਡ, ਵੀ ਲਾ ਸੱਤੀ ਕੱਪੜੀ ਆਗੂ ਉਹਨਾਂ ਦੇ, ਵੀ ਮੈਂ ਤੇ ਮੰਗਿਆ ਵੀ ਗਿਆ ਆ। ਫੜੋ ਖਾਓ, ਕਹਿ ਲੱਡੂ ਖਾਓ।
ਉਹ ਵੱਡੀ ਭਾਬੀ ਕਦੇ ਆਪਣੀ ਭੈਣ ਭੁਣ ਕੋਲ ਗਈ, ਉਹਦੇ ਨਿ- ਨਿਆਣਾ ਨੂਣਾ ਹੋਇਆ ਵਾ।
ਅੱਛਾ।
ਤੇ ਨਿੱਕੀ ਇੱਥੇ ਆ।
ਚੱਲ ਫਿਰ ਉਹਨੂੰ ਵੀ ਆ ਲੈਂਦੇ ਫਿਰ ਡੱਬਾ ਮੈਂ ਤੈਨੂੰ ਲਿਆਣ ਕੇ ਦੂੰ, ਤੂੰ ਵੱਡੀ ਚੰਗਾ।
ਚੱਲ ਜਿੱਦਣ ਆਜੂ।
ਆਹੋ, ਤੂੰ ਚਾਹ ਪੀ ਹੈਂ।
ਹੂੰ। ਮੈਂ ਤੁਸੀਂ ਪਾਲੋ ਹਾਂ ਨਿਆਣੇ।
ਕੋਈ ਨਹੀਂ, ਚਿੰਤਾ ਨਾ ਕਰ, ਤੂੰ ਵੀ ਪਾਲੇਗਾ ਪੁੱਤ ਆਪਣੇ ਚਾਚੇ ਦੇ ਸਿਰ ਤੇ ਐਸ਼ ਕਰੇਂ ਐਸ਼। ਮੈਂ ਜੀਦਾ ਜੇ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ।
ਇਹ ਉਹਦੇ ਦੁੱਖ ਵਾ ਜੀਣਾ ਨੂੰ।
ਤੂੰ ਮਰਿਆ ਭਾਲਦਾ ਮੈਨੂੰ।
ਤਾਂ ਆਹੋ।
ਆਂਦਾ ਕਿ ਉਹਦੇ ਦੁੱਖ ਹੁਣ ਮੈਂ ਮੇਰੇ ਵੱਸ ਹੋਏ ਤੇ ਮੈਂ ਤੈਨੂੰ ਹੁਣੇ ਲਿਆਦਾ।
ਤੇ ਮੇਰੇ ਕਰ ਗਾਂ ਹੀਲਾ, ਮੈਂ ਮੇਰੇ ਕੋਲ ਨਹੀਂ ਰਿਹਾ ਜਾਂਦਾ, ਸਿੱਧੀ ਗੱਲ ਹੀ। ਮੇਰੇ ਕੋਲ ਨਹੀਂ ਚਲੇ ਜਾਂਦੇ, ਰੋਟੀ ਰੂਟੀ ਇਕੱਠੇ ਖਾਂਦੇ, ਸਿੱਧੀ ਗੱਲ ਹੀ ਉਹ।
ਅੱਛਾ।
ਤੇ ਹੋਰ।
ਚੱਲ ਕੋਈ ਨਹੀਂ, ਬਾਬੇ ਨੇ ਕਰ ਦੇਣੀ ਕਿਰਪਾ, ਫਿਕਰ ਨਾ ਕਰ ਤੂੰ।
ਬੜੇ ਮੋਟਰਸਾਈਕਲ ਤੇ ਬਾਈਦਾਂ ਬਾਂਹ ਰੱਖ ਕੇ ਜਾਂਦੀ, ਮੇਰੇ ਕੋਲ ਨਹੀਂ ਮੇਰੇ
ਇੱਕ ਮਿੰਟ ਹੋਰ ਵੀ ਉਹ ਉਹ ਤਾਂ ਅੱਜ ਸੋਹਣਾ ਬੜਾ ਲੱਗਦਾ ਈ, ਉਹ ਏਦਾਂ ਬਣ ਠਣ ਕੇ ਰਿਹਾ ਕਰ।
ਹੈ ਤੇ ਮੈਂ ਸੋਹਣਾ ਹੀ ਆ।
ਆਹੋ।
ਮੈਂ ਕਿਹੜਾ ਜਗ੍ਹਾ ਤੇ ਮੂਤਿਆ ਵਾ।
ਨਹੀਂ ਨਹੀਂ, ਕੋਈ ਨਹੀਂ, ਵਧੀਆ ਵਾ ਤੂੰ, ਸੋਹਣਾ ਵਾ ਵਧੀਆ। ਇਹ ਵੀ ਚਾਦਰ ਕੁੜਤਾ ਵੇਖ ਕਿੰਨਾ ਫੱਬਦਾ ਵੇ, ਅੱਜ ਤੇ ਪੱਗ ਬਹੁਤੀ ਫ- ਫੱਬਦੀ ਓ। ਅੱਜ ਕਿਤੇ ਤੈਨੂੰ ਨੈਣੀ ਦੀ ਭੂਆ ਨੇ ਵੇਖ ਲਿਆ ਨਾ, ਉਹਨੇ ਕਹਿਣਾ ਵੀ ਮੈਂ ਅੱਜ ਹੀ ਰਿਸ਼ਤਾ ਕਰ ਦੇਣਾ।
ਜਾ ਵੇਖ ਲਈ।
ਚੱਲ ਵੇਹਨੇ ਆ, ਤੂੰ ਵੀ ਤੂੰ ਵੀ ਮੁੰਡੇ ਦੇਈ ਨਾ ਇਦਾਂ ਕੇ।
ਹੈਂ? ਲੈ ਮੇਰਾ ਸਾਰਾ ਅੱਡੀਆਂ ਤੱਕ ਜ਼ੋਰ ਲੱਗਣ ਡਿਆ ਤੇ ਤੂੰ ਅਜੇ ਮੁੰਡੇ ਹੀ ਦੇਣ ਡਿਆ ਆਖੇ।
ਤੇ ਹੋਰ ਕਿੰਨੇ ਦਿਨ ਹੋ ਗਏ ਗੱਲ ਕੀਤੀ ਨੂੰ, ਇੰਨੇ ਚਿਰ ਨੂੰ ਹੱਦ ਹੋ ਗਈ।
ਓਏ ਉਹਦੇ ਵੱਲੋਂ ਹਾਂ ਤੇ ਹੋ ਗਈ, ਹੁਣ ਦੱਸੂਗੀ ਆਣ ਕੇ।
ਉਹਨਾਂ ਕਿਹੜਾ ਪੈਲਸ ਕਰਨਾ, ਇਦਾਂ ਕਰਕੇ ਗਾਂਹ ਲਿਆਉਣਾ ਵਾ ਗੁਰਦੁਆਰੇ ਫੇਰੇ ਕਰਕੇ ਚਾਰ।
ਉਹ ਗੱਲ ਸੁਣ, ਉਹ ਗੱਲ ਸੁਣ, ਤੇ ਜੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਫਿਰ ਜੰਜ ਵਾਸਤੇ ਕਿਹਨੂੰ ਕਿਹਨੂੰ ਆਖਣਾ ਈ ਓ?
ਹੂੰ। ਆ ਆਖਣਾ ਕਿ ਇਹਨੂੰ ਦੋ ਫੇਰੇ ਕਰਕੇ ਗਾਂਹ ਲਿਆਉਣੀ ਆ।
ਤੇ ਅਸੀਂ ਅਸੀਂ ਆਪਣੇ ਘਰ ਤੇ ਰੌਣਕ ਮੇਲਾ ਕਰਨਾ ਨਾ ਗੁਰੂਆ।
ਉਹ ਲੈ ਕੇ ਕਰ ਲਾਂਗੇ।
ਅੱਛਾ।
ਹਾਂ।
ਕੋਈ ਨਹੀਂ ਪੁੱਤ, ਇੱਕ ਵਾਰ ਤੇ ਮੈਂ ਤੇਰੇ ਕੋਠੇ ਦੇ ਉੱਤੇ ਨਾ ਦੋ ਮੰਜੀਆਂ ਜੋੜ ਕੇ ਸਪੀਕਰ ਲਵਾ ਦੂੰਗਾ।
ਹੂੰ।
ਗਾੜੀ ਫਿਰ ਤੂੰ ਵੇਖੀ ਤੇ ਤੇਰਾ ਕੰਮ ਜਾਣੇ ਤੇ ਤੂੰ ਜਾਣੇ।
ਮੈਂ ਨੀ ਫਿਰ ਮਹੀਨਾ ਬੰਦ ਕਰਨਾ ਸਪੀਕਰ।
ਤੇ ਕਿਰਾਇਆ ਉਹਦਾ ਕਿੰਨੇ ਦੇਣਾ?
ਕਿਰਾਇਆ ਦਿੰਦੇ ਰਹਿਣਗੇ ਆਪੇ ਕੇ।
ਕੌਣ?
ਆ ਝੋਨਾ ਆ ਗਿਆ ਵਾ, ਕੋਈ ਗੱਲ ਨਹੀਂ, ਕਰ ਲਾਂਗੇ।
ਚਲੋ ਫਿਰ ਠੀਕ ਆ, ਉਹਨਾਂ ਠੇਕਾ ਹੀ ਕਰ ਲਈਏ।
ਕਰ ਲਾਂਗੇ ਦੋ ਦੋ ਬੋਰੀਆਂ ਪਸਾਂ ਗਾਂਹ ਪਸਾਂ।
ਦੂਜੀ ਗੱਲ ਹੋਰ ਵੀ, ਜੇ ਤੇਰਾ ਹੋ ਜਾਊਗਾ ਨਾ, ਜੇ ਮੰਨ ਜੂਗਾ ਤਾਂ ਮੈਂ ਵੀ ਮਗਰੇ ਹੀ ਰੱਖ ਲੈਣਾ ਫਿਰ ਆਪਣਾ।
ਹਾਂ।
ਉਧਰੋਂ ਸਪੀਕਰ ਚੁੱਕਿਆ ਤੇ ਫਿਰ ਇੱਥੇ ਲਾ ਲਾਂਗੇ।
ਆਹੋ ਹੋਵੇ ਕਿ ਇੱਥੇ ਫੇ ਸਾਲ ਹੀ ਚੱਲੂ ਇੱਕ। ਆ ਚਾਚਾ ਕਰ ਲਾ ਤੇ ਖਰਚਾ ਸਪੀਕਰਾਂ ਦੇ, ਪਹਿਲਾਂ ਵਿਆਹ ਤੇ ਕਰ ਲਈਏ।
ਉਹ ਸਭ ਕੁ ਹੋ ਜਾਣਾ ਵਾ।
ਆ ਵਿਆਹ ਸਾਡੇ ਹੋਣ ਨਾ ਤੇ ਲੋਕੀ ਸਾਨੂੰ ਸਾਈਆਂ ਦੇਈ ਜਾਂਦੇ, ਉੱਥੇ ਕਾਲਜ ਛਾੜੀ ਆਈਏ ਆਪਣੇ ਲੋਕਾਂ ਦੇ ਲਾ ਲਾ ਬਾਜੇ।
ਚੱਲ ਅੱਛਾ ਕੋਈ ਨਹੀਂ, ਜਿੱਦਾਂ ਤੂੰ ਆਖੇਂਗਾ ਉਦਾਂ ਜਾਊਗੀ।
ਆ
ਲੈ ਆ ਗਈ ਉਹ।
ਉਹ ਆ ਗਈ, ਬਹਿ ਜਾ ਕਿਹੋ।
ਆ ਜਾਓ, ਇੱਥੇ ਬਹਿ ਜਾ ਇੱਥੇ।
ਕੋਈ ਨਹੀਂ, ਇੱਥੇ ਬਹਿ ਜਾਨੀ ਆ।
ਇੱਥੇ ਬਹਿ ਜਾ ਉੱਤੇ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੈਰੀਂ ਹੱਥ ਲਾਈਦਾ ਹੁੰਦਾ, ਪੈਰੀਂ ਹੱਥ।
ਉਹ ਲਾਤਾ ਅੱਜ ਹੀ ਆਈ ਆ ਕਿ ਦੋਹਰੇ ਆ ਗਈ ਆ?
ਫੇਰ ਲਾ ਦਈਦਾ, ਜਿੰਨੀਆਂ ਟੱਕਰਨਾ ਉਨੀਆਂ ਹੀ ਲਾਉਣਾ ਵਾ।
ਕੋਈ ਗੱਲ ਨਹੀਂ ਸਰਦਾਰਾ।
ਇਹ ਲਵਾਉਂਦੀ ਨਹੀਂ ਨਾ ਪਈ ਹੱਥ ਮੇਰੇ ਕੋਲ।
ਹਾਂ।
ਹਾਂ।
ਏਦਾਂ ਠੀਕ ਆ। ਤੁਸੀਂ ਬੜੇ ਇਕੱਠੇ ਹੋ ਕੇ ਬੈਠੇ ਆ। ਬੜਾ
ਅਸੀਂ ਚਾਹ ਪੀਣ ਦੇ, ਗੱਲਾਂ ਬਾਤਾਂ ਹੀ ਕਰਨ ਦੇ ਆਏ ਆ ਵੀ।
ਤੁਹਾਡੀ ਜਾਨ ਨੂੰ ਰੋਣ ਡਿਆ ਸੀ, ਮੈਂ ਕਿਹਾ ਚਾਚੇ ਤੇ ਭੂਆ ਦੀ ਨੂੰ ਕਿ।
ਹਾਏ ਹਾਏ, ਸੁੱਖੀ ਸਾਂਦੀ, ਮੇਰੀ ਜਾਨ ਨੂੰ ਕਿਉਂ ਰੋਣਾ ਤੂੰ?
ਤੂੰ ਲਿਆ ਦੇ ਮੈਨੂੰ ਨੈਣੀ।
ਤੁਸੀਂ ਇਹ ਤਾਂ ਸਵੇਰੇ ਗਏ ਸੀ ਤੇ ਹੁਣ ਫੇਰ ਆ ਗਏ ਤੁਸੀਂ।
ਹਾਏ ਹਾਏ, ਜੇ ਮੈਂ ਆ ਗਈ ਤੇ ਚੰਗੀ ਨਹੀਂ ਲੱਗੀ?
ਨਹੀਂ ਵਧੀਆ ਲੱਗਾ ਵਾ, ਉਹ ਨਹੀਂ ਕੋਈ ਗੱਲ। ਅਸੀਂ ਆਖਣ ਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਆ ਜਾਣਾ।
ਇਹ ਚਾਚਾ ਰੋਜ਼ ਕਿ ਨਹੀਂ ਆਉਂਦੀ ਐ ਵੇਲੇ?
ਹਾਏ ਇੱਥੇ ਨਾ ਬੋ, ਇੱਥੇ ਆ ਜਾਓ, ਆ ਜਾਓ, ਇਹ ਆ ਜਾਓ, ਆ ਜਾਓ, ਆ ਜਾਓ ਇੱਥੇ।
ਲੱਗਾ ਚਾਹ ਪਾ ਕੇ ਦੇਣ ਲੱਗਾ।
ਉਹ ਆ ਜਾਓ, ਆ ਜਾਓ ਇੱਥੇ।
ਚਾਹ ਪਾ ਕੇ ਦਵਾਂ।
ਮੈਂ ਆਉਣਾ।
ਇੱਥੇ ਇੱਥੇ ਬਵਾਂ ਇੱਥੇ।
ਆ ਮੈਂ ਨਾ ਆਉਣਾ ਨਹੀਂ ਸੀ ਹੈਗਾ।
ਫੋਟੋ ਖਿੱਚ ਫੋਟੋ।
ਖਿੱਚ ਲੈਣਾ ਫੋਟੋ ਚਾਚਾ।
ਅੱਛਾ।
ਮੈਂ ਨਾ ਨੈਣੀ ਨਾਲ ਗੱਲ ਕੀਤੀ ਸੀ।
ਹੈਂ। ਅੱਛਾ।
ਨੈਣੀ ਕਹਿੰਦੀ ਸੀ ਠੀਕ ਵਾ ਭੂਆ।
ਹਾਂ। ਅੱਛਾ।
ਹਾਂ।
ਠੀਕ ਆ, ਤੇ ਮੰਨ ਗਈ ਆ ਨਾ?
ਮੰਨ ਗਈ ਆ ਨੈਣੀ ਤੇ ਮੈਂ ਆਖਿਆ
ਠੀਕ ਆ।
ਭੂਆ ਮੰਨ ਗਈ ਆ।
ਮੈਂ ਤੇ ਡਿੱਗ ਚੱਲੀ ਇੱਧਰ।
ਨਹੀਂ ਡਿੱਗ ਡਿੱਗਣਾ ਕਿਉਂ ਆ?
ਏਦਾਂ ਨਾ ਕਰੋ, ਪਿੱਛੇ ਹੋ ਜਾਓ।
ਨਹੀਂ ਡਿੱਗ ਪੈਣ ਲੱਗੀ ਸੀ ਨਾ ਤੂੰ।
ਕੋਈ ਨਹੀਂ, ਮੈਂ ਤੁਸੀਂ ਪਰੇ ਹੋ ਕੇ ਬਹਿ ਜਾਓ ਨਾ।
ਅੱਛਾ, ਨਹੀਂ ਇੱਧਰ ਬਾਲਟੀ ਸੀ ਨਾ ਚਾਹ ਵਾਲੀ।
ਅੱਛਾ ਅੱਛਾ, ਚਲੋ ਠੀਕ ਆ।
ਚਾਹ ਪਾ ਦੇ ਮਨਜੋਤ, ਚਾਹ ਪਾ। ਆ ਫੋਟੋ ਖਿੱਚ ਲਈਏ ਫੋਟੋ।
ਉਹ ਕੋਈ ਨਹੀਂ, ਫੋਟੋ ਹੀ ਫੋਟੋ ਆ। ਮੈਂ ਤੇ ਇਹੋ ਸੋਚਿਆ ਸੀ ਵੀ ਰਾਤ ਮੇਰਾ ਮੁੜ ਕੇ ਨਾ ਨੀਂਦ ਨਹੀਂ ਆਉਣੀ ਮੈਨੂੰ ਰਾਤ ਨੂੰ, ਮੈਂ ਜਾ ਕੇ ਤੇ ਪਹਿਲਾਂ ਦੱਸ ਹੀ ਆਵਾਂ।
ਓਏ ਫੋਟੋ ਖਿੱਚ ਲਈ। ਹੁਣ ਪੱਕੀ ਆ ਵਾ?
ਪੱਕੀ ਹਾਂ ਵਾਂ ਵੀ ਨੈਣੀ ਮੰਨ ਗਈ ਆ।
ਵਧਾਈਆਂ ਪੁੱਤ, ਵਧਾਈਆਂ। ਵਧਾਈ। ਗੱਲ ਸੁਣਿਓ, ਗੱਲ ਸੁਣ ਲਓ, ਗੱਲ ਸੁਣ ਲਿਓ। ਆ ਪੈਸੇ ਲੈ ਜਾਓ, ਮੂੰਹ ਮਿੱਠਾ ਕਰ ਲਿਓ।
ਨਹੀਂ ਸਰਦਾਰਾ।
ਨਹੀਂ ਸੁਣੋ ਗੱਲ ਪੁੱਤ, ਲੈ ਪੁੱਤ, ਜਾ ਦੇ ਕੇ ਆ ਉਹਨੂੰ ਪੈਸੇ।
ਨਹੀਂ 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 ਨਹੀਂ।
ਉਹ ਚਾਚਾ, ਪੈਸੇ ਉਹਨੇ ਕੀ ਕਰਨੇ? ਪੈਸੇ ਤੂੰ ਮੇਰੇ ਨਾਲ ਵੰਡੀ ਜਾਈਂ, ਲਿਆ ਫੜਾ ਮੈਨੂੰ।
ਲੈ ਤੇ
ਭੁੱਕੀ ਭੁੱਕੀ ਲਿਆਵਾਂਗੇ ਇਹਦੀ।
ਉਹ ਤੈਨੂੰ ਭੁੱਕੀ ਦੀ ਲੱਗੀ ਆ, ਉਹਨੂੰ ਲੱਡੂਆਂ ਦਾ ਡੱਬਾ ਲੈ ਦੂ, ਲੱਲੂਗੀ ਉਹ ਕਿਤੇ ਲੈ ਜੂਗੀ।
ਉਹ ਕੋ ਨਹੀਂ ਹੁੰਦਾ, ਆਪੇ ਲੈ ਲੈਣਾ ਉਹਨਾਂ, ਬਥੇਰੇ ਪੈਸੇ ਆ।
ਲੈ ਵੀ ਹੁਣ
ਹਾਂ, ਏਦਾਂ ਵਾਰ ਨੇ ਏਦਾਂ ਪੰਜ ਪੰਜ ਸੌ ਦਵਾ ਦੀ ਮੇਰੇ ਤੋਂ।
ਆ ਏਦਾਂ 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 ਮੈਂ ਤੇ ਬੈਠਾ ਹੀ ਪਾਉਂਗਾ।
ਜਾਂ ਬੋਲੀ ਵੀ ਪਾਣਾ ਕੋਈ, ਬੋਲੀ ਵੀ ਪਾਣਾ ਕੋਈ।
ਮੇਰੀ ਲੱਤ ਦੁਖਦੀ ਐ, ਮੈਂ ਉੱਠ ਕੇ ਨਹੀਂ ਆਉਣਾ ਉਦੋਂ ਭੰਗੜਾ, ਮੈਨੂੰ ਕਿਤੇ ਜ਼ਿਆਦਾ ਗਰਸੀ ਨਾ ਚੰਗਾ ਉਦੋਂ।
ਹਾਂ,
ਨਹੀਂ ਪਤਾ ਕੀ ਗੱਲ, ਮੇਰੀ ਲੱਤ ਦੁਖਦੀ ਪੁੱਤ, ਮੈਂ ਇਸ ਤਰ੍ਹਾਂ ਬੈਠਾ ਐ ਕਰ ਪਾਈ ਜਾਊਂਗਾ।
ਤੇ ਮੈਂ ਇਕੱਲਾ ਹੀ ਪਾਈ ਜਾਊਂਗਾ।
ਉਹ ਕਿਉਂ ਉਹ ਕੱਲਾ ਕਿਉਂ ਪਾਉਣਾ? ਤੇਰੇ ਯਾਰ ਦੋਸਤ ਹੈ ਨਹੀਂ ਕੋਈ ਵੀ?
ਯਾ ਦੋ ਤੇ ਫੇਰ ਉਹੀ ਲਿਆ ਕੇ ਕਿਲੋ ਭੁੱਕੀ ਲਿਆ, ਸਾਨੂੰ ਖਵਾ ਲੂੰ ਤੇ ਫੇਰ ਹੀ ਪਾਉਣਗੇ ਉਹ।
ਉਹ ਭੁੱਕੀ ਦੇ ਸਾਰੇ ਲੱਗੇ ਆ।
ਤੇ ਭੁੱਕੀ ਲੱਗੇ ਹੋ ਲੱਗੇ ਆ।
ਉਹ ਜਾਗ ਭੁੱਕੀ ਭੱਕੀ ਨਹੀਂ ਕਿਸੇ ਨੂੰ ਖਵਾਲਣੀ ਉਦਾਂ, ਹੋਰ ਜੋ ਚੀਜ਼ ਆਖੋਗੇ ਉਹ ਖਵਾ ਲਾਂਗੇ।
ਹੂੰ, ਤੇ ਜਾਂ ਸ਼ਰਾਬ ਮਹਿੰਗੀ ਪੈਣੀ ਆ, ਸ਼ਰਾਬ ਮਹਿੰਗੀ ਪੈਣੀ ਆ।
ਹੈਂ? ਤੇ ਫੇਰ ਕੀ ਕਰਨਾ? ਤੇ ਦੇਸੀ ਕੱਢ ਲਾਂ।
ਦਿਨ ਤੋਂ ਉੱਤੇ ਆਏ ਆ, ਕਿੱਥੋਂ ਦੇਸੀ ਨਿਕਲਣੀ ਹੁਣ?
ਤੇ ਉਹਨੇ ਹਾਂ ਹੀ ਕੀਤੀ, ਉਹਨੇ ਦਿਨ ਕਿਹੜਾ ਮਿੱਥ ਕੇ ਗਈ ਆ?
ਤੂੰ ਏਦਾਂ ਬੱਸੀਆਂ ਜ਼ਬਾਨਾਂ ਬੋਲੀ ਜਾ ਕਰ।
ਉਹਨੇ ਦਿਨ ਮਿਥਿਆ ਵਾ ਕੋਈ?
ਉਹ ਕੱਲ ਨੂੰ ਆਪਾਂ ਲੈ ਆਉਣੀ ਆ ਉਹਨੂੰ, ਕ- ਉਹਦੇ ਮਗਰ ਮਗਰ ਨਾ ਜਾਵਾਂ ਮੈਂ।
ਹੁਣ ਮਗਰ ਜਾਣ ਦਾ ਕੀ ਫਾਇਦਾ? ਜਦੋਂ ਮੈਂ ਤੈਨੂੰ ਇੱਥੇ ਆਖਿਆ ਪੈਸੇ ਫੜਾ ਦੇ, ਉਦੋਂ ਗਾਂਹ ਹੋਇਆ ਨਹੀਂ ਤੂੰ।
ਓ ਯਾ ਚਾਚਾ ਵੀ।
ਓਹੋ, ਓ ਜਾ ਓਏ ਗੁਰੂਆ।
ਚੱਲ ਮੈਂ ਘਰ ਜਾ ਕੇ ਦੱਸਾਂ ਨਾ।
ਉਹਨਾਂ ਨੂੰ ਹੁਣ ਇਹ ਆ ਵੀ ਉਹਨਾਂ ਨੂੰ ਦੱਸ ਦੇ, ਪਰ ਇੱਕ ਮਿੰਟ ਹੋਰ ਵੀ ਹੋ, ਖਾਲੀ ਹੱਥ ਨਾ ਜਾਵੀਂ, ਡੱਬਾ ਲੈ ਕੇ ਜਾਵੀਂ ਘਰ।
ਉਹ ਚੱਲ,
ਹੁਣ ਸੱਤੀ ਕੱਪੜੀ ਅੱਗ ਤੇ ਲਾਉਣੀ ਆ ਨਾ ਉਹਨਾਂ ਦੇ ਵੀ।
ਉਹ ਚੱਲ ਵੱਡੀ
ਵੀ ਤੁਸੀਂ ਤੇ ਕਰਾਇਆ ਨਹੀਂ, ਆ ਚਾਚੇ ਨੇ ਕਰਾਤਾ ਹੀ। ਉਹ ਵੇਖਿਆ ਸ਼ੇਰਾ, ਵੇਖਿਆ ਚਾਚਾ, ਲੱਭੇਗਾ ਚਾਚਾ, ਇਦਾਂ ਦਾ ਚਾਚਾ ਲੱਭੇਗਾ ਪੁੱਤ।
ਉਹ ਚੱਲ ਮੈਂ ਵੱਡੀ ਭਾਬੀ ਨੂੰ ਫੋਨ ਕਰਾਂ, ਤੂੰ ਪੇਕਿਓਂ ਆ ਜਾ।
ਆ ਚੱਲ ਏਦਾਂ ਕਰ ਲਾ।
ਹਾਂ।
ਚੱਲ ਚੰਗਾ ਵਾ, ਇਹਦਾ ਹੋ ਗਿਆ ਤੇ ਸਹੀ ਹੈ, ਸਹੀ ਹੈ। ਮਾਲਕ ਖਰਿਆ ਸਾਡੇ ਚੁੱਲ੍ਹੇ ਵੱਲ ਵੀ ਨਿਗਾਹ। ਚੰਗਾ ਹੋ ਗਿਆ, ਕੰਮ ਵਧੀਆ ਬਣ ਗਿਆ। ਲੈ ਭਾਂਡੇ ਮੇਰੇ ਉੱਥੇ ਰਹੇ ਚਾਹ ਦੇ ਨਾਲ।
ਧੋਵਾਂ ਇਹਨਾਂ ਨੂੰ ਜਾ ਕੇ ਹੁਣ।
ਕੋਈ ਗੱਲ ਨਹੀਂ, ਨਿਆਣੇ ਵੀ ਜੰਮਣਗੇ ਤੁਹਾਡੇ, ਸਪੀਕਰ ਵੀ ਵੱਜਣਗੇ ਤੁਹਾਡੇ ਦੋ ਦੋ ਮੰਜੀਆਂ ਜੋੜ ਕੇ। ਸੁਣ ਤੇ ਲਿਆ ਸੀ ਮੈਂ ਸਭ ਕੁਛ ਹੀ, ਗੱਲਾਂ ਤੇ ਐਂ ਕਰਦੇ ਜਿੱਦਾਂ ਸੱਚੀ ਮੁੱਚੀ ਸਾਡੇ ਨਾਲ ਸਾਰਾ ਕੁਝ ਸਹੀ ਹੋਣ ਲੱਗਾ ਵਾ। ਤੁਹਾਡੇ ਕੋਲ ਤਾਂ ਇਹੋ ਜਿਹਾ ਬਦਲਾ ਲਵਾਂਗੇ ਜਿਹੜਾ ਤੁਸੀਂ ਯਾਦ ਕਰੋਗੇ ਇੱਕ ਵਾਰੀ। ਤੁਸੀਂ ਕੀ ਸਮਝਿਆ ਸਾਨੂੰ ਦੋ ਫੇਰੇ ਕਰਕੇ ਲੈ ਆਈਏ? ਤੁਹਾਨੂੰ ਤੇ ਇੰਨਾ ਵੀ ਨਹੀਂ ਪਤਾ, ਵੀ ਨਹੀਂ ਪਤਾ ਫੇਰੇ ਹੁੰਦੇ ਫੇਰੇ ਹੁੰਦੇ ਕਿੰਨੇ।